ਇਸ ਮੁਬਾਰਕ ਮਹੀਨੇ ਦੇ ਅੰਦਰ, ਜਿਸ ਨੂੰ ਸ਼ਹਰੁਨ ਅਜ਼ੀਮ ਕਿਹਾ ਗਿਆ, ਔਰ ਜਿਸ ਦੇ ਅੰਦਰ ਅੱਲਾਹ ਤਾਲਾ ਨੇ ਬੜੀਆਂ ਰਹਿਮਤਾਂ ਔਰ ਬੜੀਆਂ ਬਰਕਤਾਂ ਈਮਾਨ ਵਾਲਿਆਂ ਦੀ ਤਰਫ ਮੁਤਵੱਜੇ ਕੀਤੀਆਂ ਨੇ। ਇਸ ਦੇ ਅੰਦਰ ਇੱਕ ਅੱਛੀ ਪਹਿਲ ਹੈ ਜੋ 3-4 ਸਾਲ ਤੋਂ ਅਸੀਂ ਦੇਖ ਰਹੇ ਹਾਂ ਮਾਸ਼ਾਅੱਲਾ, ਕਿ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਜੋ ਹੈ ਰੋਜ਼ੇ ਦੀਆਂ ਵੱਖ-ਵੱਖ ਔਰ ਇਸਲਾਮੀ ਨੌਲੇਜ ਦੀਆਂ ਵੱਖ-ਵੱਖ ਬਾਤਾਂ ਨੇ ਜਿਹੜੀਆਂ ਉਹ ਲੋਕਾਂ ਦੇ ਸਾਹਮਣੇ ਆਉਂਦੀਆਂ ਨੇ। ਔਰ ਇਸ ਤਾਲੁਕ ਨਾਲ ਅਲਹਮਦੁਲਿੱਲਾਹ ਬਹੁਤ ਸਾਰੇ ਉਲਮਾ ਦੀਆਂ ਬਾਤਾਂ ਸੁਣਨ ਨੂੰ ਮਿਲਦੀਆਂ ਨੇ। ਅੱਲਾਹ ਤਾਲਾ ਇਸ ਨੂੰ ਜੋ ਹੈ ਕਬੂਲ ਕਰੇ ਔਰ ਇਸ ਨੂੰ ਅੱਲਾਹ ਤਾਲਾ ਸਾਡੇ ਲਈ ਸਦਕਾ ਜਾਰੀਆ ਬਣਾਵੇ। ਅੱਜ ਅੱਲਾਹ ਨੇ ਜੋ ਦੀਨ ਉਤਾਰਿਆ ਹੈ, ਦੀਨ ਆਸਾਨ ਹੈ। ਅੱਦ-ਦੀਨੁ ਯੁਸਰੁਨ। ਇਸ ਦੀ ਇੱਕ ਮਿਸਾਲ ਇਹ ਵੀ ਹੈ ਕਿ ਅੱਲਾਹ ਤਾਲਾ ਕਿਸੇ ਦੇ ਉੱਪਰ ਸਖਤੀ ਨਹੀਂ ਕਰਦੇ, ਬਲਕਿ ਅੱਲਾਹ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਅੱਦ-ਦੀਨੁ ਯੁਸਰੁਨ, ਦੀਨ ਆਸਾਨ ਹੈ। ਤਾਂ ਆਸਾਨੀ ਦੀ ਇੱਕ ਬਹੁਤ ਬੜੀ ਮਿਸਾਲ ਇਹ ਹੈ ਕਿ ਅਗਰ ਇਸ ਵਕਤ ਨਹੀਂ ਰੱਖ ਸਕਦੇ ਤਾਂ ਇਹੀ ਸਵਾਬ ਅੱਲਾਹ ਤਾਲਾ ਜਦੋਂ ਬਾਅਦ ਚ ਕਜ਼ਾ ਕਰੂਗਾ, ਉਸ ਨੂੰ ਇਹ ਸਵਾਬ ਦੇ ਦੇਣਗੇ।
ਔਜ਼ੁਬਿੱਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿੱਲਾਹਿਰਰਹਿਮਾਨਿਰਰਹੀਮ। Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦੇ ਸਾਹਮਣੇ ਹਾਜ਼ਰ ਹਾਂ। ਅੱਜ ਸਾਡੇ ਨਾਲ ਮੁਫਤੀ ਦਿਲਸ਼ਾਦ ਸਾਹਿਬ ਮੌਜੂਦ ਨੇ ਔਰ ਅੱਜ ਦਾ ਜੋ ਟੌਪਿਕ ਸਾਡਾ ਰਹੇਗਾ, ਟੌਪਿਕ ਰਹੇਗਾ ਅੱਜ ਦਾ ਸਾਡਾ ਸਫ਼ਰ ਔਰ ਬਿਮਾਰੀ ਦੇ ਹਾਲਾਤ ਦੇ ਵਿੱਚ ਰੋਜ਼ੇ ਦੇ ਕੀ ਅਹਿਕਾਮਾਤ ਨੇ। ਮੁਫਤੀ ਸਾਹਿਬ ਪਿਛਲੇ 3-4 ਸਾਲ ਤੋਂ ਕੰਟੀਨਿਊਸਲੀ, 4 ਸਾਲ ਤੋਂ ਇਹ ਪ੍ਰੋਗਰਾਮ ਚੱਲ ਰਿਹਾ, 4 ਸਾਲ ਤੋਂ ਹੀ ਸਾਡਾ ਸਾਥ ਦੇ ਰਹੇ ਨੇ। ਹਰ ਵਾਰ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਸਾਡੇ ਆਉਂਦੇ ਨੇ ਔਰ ਸਾਡੇ ਜੋ ਆਡੀਅੰਸ ਹੈ, ਜੋ ਆਮ ਲੋਕ ਨੇ, ਉਹਨਾਂ ਨੂੰ ਮੁਸਤਫੀਦ ਕਰਦੇ ਨੇ ਆਪਣੀ ਨੌਲੇਜ ਦੇ ਨਾਲ। ਆਪਾਂ ਅੱਜ ਫੇਰ ਇਹਨਾਂ ਨੂੰ ਖੁਸ਼ ਆਮਦੀਦ ਕਹੀਏ, welcome ਕਹੀਏ ਔਰ ਇਸ ਟੌਪਿਕ ਦੇ ਉੱਪਰ ਆਪਾਂ ਚਾਹੀਏ ਕਿ ਮੁਫਤੀ ਸਾਹਿਬ ਆਪਣੇ ਵਿਚਾਰ ਰੱਖਣ। ਮੁਫਤੀ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਜੀ ਸਾਡੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਇੱਕ ਵਾਰ ਫੇਰ ਤੁਹਾਨੂੰ।
ਬਹੁਤ ਬਹੁਤ ਸ਼ੁਕਰੀਆ ਜੀ ਮਾਮੂਨ ਭਾਈ।
ਜੀ।
ਤੁਹਾਨੇ ਮਾਸ਼ਾਅੱਲਾ ਇਹ ਬਹੁਤ ਅੱਛੀ ਸ਼ੁਰੂਆਤ ਕੀਤੀ ਹੈ। ਆਪਾਂ ਗੱਲ ਕਰ ਵੀ ਰਹੇ ਥੇ ਇਸ ਚੀਜ਼ ਦੀ ਕਿ ਇਸ ਮੁਬਾਰਕ ਮਹੀਨੇ ਦੇ ਅੰਦਰ, ਜਿਸ ਨੂੰ ਸ਼ਹਰੁਨ ਅਜ਼ੀਮ ਕਿਹਾ ਗਿਆ, ਔਰ ਜਿਸ ਦੇ ਅੰਦਰ ਅੱਲਾਹ ਤਾਲਾ ਨੇ ਬੜੀਆਂ ਰਹਿਮਤਾਂ ਔਰ ਬੜੀਆਂ ਬਰਕਤਾਂ ਈਮਾਨ ਵਾਲਿਆਂ ਦੀ ਤਰਫ ਮੁਤਵੱਜੇ ਕੀਤੀਆਂ ਨੇ। ਇਸ ਦੇ ਅੰਦਰ ਇੱਕ ਅੱਛੀ ਪਹਿਲ ਹੈ ਜੋ 3-4 ਸਾਲ ਤੋਂ ਅਸੀਂ ਦੇਖ ਰਹੇ ਹਾਂ ਮਾਸ਼ਾਅੱਲਾ, ਕਿ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਜੋ ਹੈ ਰੋਜ਼ੇ ਦੀਆਂ ਵੱਖ-ਵੱਖ ਔਰ ਇਸਲਾਮੀ ਨੌਲੇਜ ਦੀਆਂ ਵੱਖ-ਵੱਖ ਬਾਤਾਂ ਨੇ ਜਿਹੜੀਆਂ ਉਹ ਲੋਕਾਂ ਦੇ ਸਾਹਮਣੇ ਆਉਂਦੀਆਂ ਨੇ। ਔਰ ਇਸ ਤਾਲੁਕ ਨਾਲ ਅਲਹਮਦੁਲਿੱਲਾਹ ਬਹੁਤ ਸਾਰੇ ਉਲਮਾ ਦੀਆਂ ਬਾਤਾਂ ਸੁਣਨ ਨੂੰ ਮਿਲਦੀਆਂ ਨੇ। ਅੱਲਾਹ ਤਾਲਾ ਇਸ ਨੂੰ ਜੋ ਹੈ ਕਬੂਲ ਕਰੇ ਔਰ ਇਸ ਨੂੰ ਅੱਲਾਹ ਤਾਲਾ ਸਾਡੇ ਲਈ ਸਦਕਾ ਜਾਰੀਆ ਬਣਾਵੇ। ਅੱਜ ਅਸੀਂ ਬਾਤ ਕਰੀਏ ਜਿੱਥੇ ਟੌਪਿਕ ਹੈ ਸਾਡਾ ਜਿਹੜਾ ਕਿ ਮਰੀਜ਼ ਹੋਵੇ ਬੰਦਾ, ਬਿਮਾਰ ਹੋਵੇ ਜਾਂ ਸਫ਼ਰ ਦੀ ਹਾਲਤ ਹੋਵੇ, ਤਾਂ ਸ਼ਰੀਅਤ ਕੀ ਕਹਿੰਦੀ ਹੈ? ਤਾਂ ਅਸੀਂ ਕੁਰਾਨ ਮੁਕੱਦਸ ਦੇ ਅੰਦਰ ਗੌਰ ਕਰੀਏ ਤਾਂ ਅੱਲਾਹ ਤਾਲਾ ਨੇ ਜਿੱਥੇ ਰੋਜ਼ੇ ਦਾ ਹੁਕਮ ਉਤਾਰਿਆ ਹੈ, ਉੱਥੇ ਅੱਲਾਹ ਤਾਲਾ ਆਇਤ ਇਰਸ਼ਾਦ ਫਰਮਾਉਂਦੇ ਨੇ, ਅੱਲਾਹ ਤਾਲਾ ਹੁਕਮ ਦਿੰਦੇ ਨੇ, ਯਾ ਅਯੁਹੱਲਜ਼ੀਨਾ ਆਮਨੂ ਕੁਤਿਬਾ ਅਲੈਕੁਮੁਸ ਸਿਯਾਮ ਕਮਾ ਕੁਤਿਬਾ ਅਲੱਲਜ਼ੀਨਾ ਮਿਨ ਕਬਲਿਕੁਮ ਲਅੱਲਕੁਮ ਤੱਤਕੂਨ।
ਕਿ ਐ ਈਮਾਨ ਵਾਲੋ, ਤੁਹਾਡੇ ਉੱਪਰ ਰੋਜ਼ੇ ਫਰਜ਼ ਕੀਤੇ ਗਏ, ਜਿਸ ਤਰ੍ਹਾਂ ਪਹਿਲੀਆਂ ਉਮਤਾਂ ਤੇ ਫਰਜ਼ ਕੀਤੇ ਗਏ ਥੇ, ਤਾਂ ਕਿ ਤੁਸੀਂ ਤਕਵਾ ਇਖਤਿਆਰ ਕਰੋ, ਤੁਹਾਡੇ ਅੰਦਰ ਤਕਵਾ ਪੈਦਾ ਹੋ ਜਾਵੇ। ਇਦੋਂ ਅਗਲੀ ਨਾਲ ਮਿਲਦੀ ਆਇਤ ਹੈ ਜਿਸ ਦੇ ਅੰਦਰ ਫਰਮਾਇਆ, أياما معدودات فمن كان منكم مريضا أو على سفر فعدة من أيام أخر। ਇਸ ਦੇ ਅੰਦਰ ਬਿਮਾਰਾਂ ਬਾਰੇ ਔਰ ਮੁਸਾਫਿਰੀਨ ਬਾਰੇ ਹੁਕਮ ਦਿੱਤਾ ਅੱਲਾਹ ਤਾਲਾ ਨੇ ਕਿ ਅਗਰ ਕੋਈ ਆਦਮੀ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ, ਉਸ ਦੇ ਅੰਦਰ ਉਸ ਨੂੰ ਕੋਈ ਸਫ਼ਰ ਪੇਸ਼ ਆ ਗਿਆ ਔਰ ਸਫ਼ਰ ਤੇ ਚਲਿਆ ਗਿਆ, ਤਾਂ ਸਫ਼ਰ ਦੀ ਹਾਲਤ ਦੇ ਅੰਦਰ ਵੀ ਜ਼ਾਹਿਰ ਸੀ ਬਾਤ ਹੈ, ਸਫ਼ਰ ਔਰ ਬੰਦਾ ਇਕਾਮਤ ਦੀ ਹਾਲਤ ਦੇ ਅੰਦਰ ਜਬ ਘਰ ਤੇ ਹੁੰਦਾ ਔਰ ਸਫ਼ਰ ਦੇ ਅੰਦਰ ਬੜਾ ਫਰਕ ਹੈ ਦੋਨਾਂ ਜ਼ਿੰਦਗੀਆਂ ਦੇ ਅੰਦਰ। ਇਸ ਕਰਕੇ ਕਿ ਸਫ਼ਰ ਦੇ ਅੰਦਰ ਬਹੁਤ ਸਾਰੀਆਂ ਮੁਸ਼ੱਕਤਾਂ, ਖਾਣ ਦੀ, ਪੀਣ ਦੀ, ਰਹਿਣ ਦੀ, ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਅੱਲਾਹ ਤਾਲਾ ਨੇ ਮੁਸਾਫਿਰੀਨ ਖਾਤਰ ਔਰ ਇਸੇ ਤਰ੍ਹਾਂ ਜੋ ਬੰਦਾ ਬਿਮਾਰ ਹੈ, ਉਸ ਦੇ ਲਈ ਅੱਲਾਹ ਨੇ ਰਮਜ਼ਾਨ ਦੇ ਮਹੀਨੇ ਦੇ ਅੰਦਰ ਰੋਜ਼ਿਆਂ ਦੇ ਅੰਦਰ ਰੁਖਸਤ ਦਿੱਤੀ ਹੈ ਕਿ ਉਹ ਲੋਕ ਇਸ ਮਾਹ ਮੁਬਾਰਕ ਦੇ ਅੰਦਰ ਅਗਰ ਉਹ ਸਫ਼ਰ ਦੇ ਅੰਦਰ ਨੇ ਜਾਂ ਬਿਮਾਰ ਨੇ ਤਾਂ ਰੋਜ਼ਾ ਨਾ ਰੱਖਣ। ਅਲਬੱਤਾ ਰੋਜ਼ਾ ਹੁਣ ਜਿਹੜਾ ਉਹਨਾਂ ਦਾ ਛੁੱਟ ਗਿਆ, ਉਸ ਨੂੰ ਕਦ ਰੱਖਣ? ਕਿ ਬਿਮਾਰ ਜੋ ਹੈ ਤੰਦਰੁਸਤ ਹੋ ਜਾਵੇ ਔਰ ਜਿਹੜਾ ਮੁਸਾਫਿਰ ਹੈ ਉਹ ਘਰ ਵਾਪਸ ਆ ਜਾਵੇ, ਯਾਨੀ ਉਸ ਦੇ ਸਫ਼ਰ ਦੇ ਜਿਹੜੇ ਦਿਨ ਨੇ ਉਹ ਖਤਮ ਹੋ ਜਾਣ, ਫਿਰ ਉਹ ਰੋਜ਼ੇ ਰੱਖ ਸਕਦੇ ਨੇ। ਔਰ ਇਸ ਦਾ ਅਸੀਂ ਅਗਰ ਦੇਖੀਏ ਤਾਂ ਅੱਲਾਹ ਤਾਲਾ ਜੋ ਹੈ, ਅੱਲਾਹ ਨੇ ਜੋ ਦੀਨ ਉਤਾਰਿਆ ਹੈ, ਦੀਨ ਆਸਾਨ ਹੈ। الدين يسر। ਇਸ ਦੀ ਇੱਕ ਮਿਸਾਲ ਇਹ ਵੀ ਹੈ ਕਿ ਅੱਲਾਹ ਤਾਲਾ ਕਿਸੇ ਦੇ ਉੱਪਰ ਸਖਤੀ ਨਹੀਂ ਕਰਦੇ, ਬਲਕਿ ਅੱਲਾਹ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, الدين يسر, ਦੀਨ ਆਸਾਨ ਹੈ। ਤਾਂ ਆਸਾਨੀ ਦੀ ਇੱਕ ਬਹੁਤ ਬੜੀ ਮਿਸਾਲ ਇਹ ਹੈ ਕਿ ਅਗਰ ਇਸ ਵਕਤ ਨਹੀਂ ਰੱਖ ਸਕਦੇ ਤਾਂ ਇਹੀ ਸਵਾਬ ਅੱਲਾਹ ਤਾਲਾ ਜਦੋਂ ਬਾਅਦ ਚ ਕਜ਼ਾ ਕਰੂਗਾ, ਉਸ ਨੂੰ ਇਹ ਸਵਾਬ ਦੇ ਦੇਣਗੇ। ਇਸੇ ਤਰੀਕੇ ਨਾਲ ਅੱਲਾਹ ਤਾਲਾ ਨੇ ਫਰਮਾਇਆ, لا يكلف الله نفسا إلا وسعها, ਕਿ ਅਸੀਂ ਕਿਸੇ ਨਫਸ ਦੀ ਤਾਕਤ ਤੋਂ ਜ਼ਿਆਦਾ, ਕੁੱਵਤ ਤੋਂ ਜ਼ਿਆਦਾ ਕਿਸੇ ਦੇ ਉੱਪਰ ਬੋਝ ਨਹੀਂ ਪਾਉਂਦੇ। ਤਾਂ ਜ਼ਾਹਿਰ ਸੀ ਬਾਤ ਹੈ, ਅਗਰ ਮਰੀਜ਼ ਦੇ ਅੰਦਰ ਜੋ ਹੈ ਰੱਖਣ ਦੀ ਪਾਵਰ ਨਹੀਂ ਹੈ, ਤਾਕਤ ਨਹੀਂ ਹੈ, ਸਫ਼ਰ ਦੇ ਅੰਦਰ ਤਾਕਤ ਨਹੀਂ ਹੈ, ਤਾਂ ਉਸ ਨੂੰ ਗੁੰਜਾਇਸ਼ ਦਿੱਤੀ ਗਈ। ਅਲਬੱਤਾ ਅਗਰ ਬਿਮਾਰ ਜੋ ਹੈ ਬਿਮਾਰੀ ਦੀ ਵਜ੍ਹਾ ਨਾਲ, ਬਿਮਾਰੀ ਦੇ ਬਾਵਜੂਦ ਵੀ ਅਗਰ ਰੱਖ ਲਵੇ ਜਾਂ ਮੁਸਾਫਿਰ ਸਫ਼ਰ ਦੀ ਹਾਲਤ ਦੇ ਅੰਦਰ ਵੀ ਰੱਖ ਲਵੇ, ਤਾਂ ਉਸ ਦੇ ਲਈ ਰੋਜ਼ਾ ਰੱਖਣਾ ਬਿਹਤਰ ਹੈ, ਕੋਈ ਦਿੱਕਤ ਨਹੀਂ ਹੈ, ਅਗਰ ਉਸ ਨੂੰ ਕੋਈ ਪਰੇਸ਼ਾਨੀ ਨਹੀਂ ਹੈ। ਬਹੁਤ ਦਫਾ ਸਫ਼ਰ ਤਾਂ ਹੁੰਦਾ ਹੈ, ਲੇਕਿਨ ਸਫ਼ਰ ਸਹੂਲਤ ਦਾ ਹੁੰਦਾ ਹੈ, ਤਾਂ ਆਦਮੀ ਅਗਰ ਸੋਚੇ ਕਿ ਮੈਂ ਰੱਖ ਸਕਦਾ, ਉਹ ਰੱਖ ਲੇ, ਤਾਂ ਉਸ ਦਾ ਰੋਜ਼ਾ ਜੋ ਹੈ ਮੰਨਿਆ ਜਾਊਗਾ। ਔਰ ਦੂਸਰੀ ਇੱਕ ਬਾਤ ਇਹ ਹੈ ਕਿ ਅਗਰ ਮਰੀਜ਼ ਖੁਦਾ ਨਾ ਖਾਸਤਾ ਇਸ ਤਰ੍ਹਾਂ ਦਾ ਮਰਜ਼ ਹੈ ਕਿ ਇਸ ਦੇ ਸ਼ਿਫਾਯਾਬ ਹੋਣ ਦੇ ਜਾਂ ਇਸ ਦੇ ਤੰਦਰੁਸਤ ਹੋਣ ਦੇ ਬਹੁਤ ਘੱਟ ਚਾਂਸ ਨੇ, ਬੰਦੇ ਦੀ ਕਮਜ਼ੋਰੀ ਜਿਹੜੀ ਵੱਧਦੀ ਹੋ ਜਾ ਰਹੀ ਹੈ ਔਰ ਬੰਦਾ ਆਉਣ ਵਾਲੇ ਦਿਨਾਂ 'ਚ ਇਸ ਤੋਂ ਜ਼ਿਆਦਾ ਹੀ ਕਮਜ਼ੋਰ ਹੋ ਜਾਂਦਾ, ਜਿਸ ਤਰ੍ਹਾਂ ਬਹੁਤ ਸਾਰੇ ਮਰਜ਼ ਲਾਹਿਕ ਹੋ ਜਾਂਦੇ ਨੇ, ਤਾਂ ਉਹਨਾਂ ਦੇ ਅੰਦਰ ਫਿਰ ਅੱਲਾਹ ਤਾਲਾ, ਬੰਦਾ ਕਜ਼ਾ ਵੀ ਨਹੀਂ ਕਰ ਸਕਦਾ, ਤਾਂ ਅੱਲਾਹ ਤਾਲਾ ਬੰਦੇ ਨੂੰ ਹੁਕਮ ਦਿੰਦੇ ਨੇ ਕਿ ਇਹ ਬੰਦਾ ਫਿਦਿਆ ਦੇ ਦੇਵੇ, ਯਾਨੀ ਇੱਕ ਰੋਜ਼ੇ ਦਾ ਫਿਦਿਆ ਕਿਸੇ ਗਰੀਬ ਨੂੰ ਜੋ ਹੈ ਜਾਂ ਤਾਂ 1.75 ਕਿਲੋ ਕਣਕ ਦੇ ਕਰੀਬ ਦੇ ਦੇਵੇ ਜਾਂ ਉਨੀ ਕੋਈ ਕੀਮਤ ਦੇ ਦੇਵੇ। ਇਹ ਫਿਰ ਇੱਕ ਰੋਜ਼ੇ ਦਾ 1.75 ਕਿਲੋ ਕਣਕ ਦੇ ਹਿਸਾਬ ਨਾਲ ਚਾਹੇ ਕੀਮਤ ਦੇ ਦੇਵੇ, ਚਾਹੇ ਕਣਕ ਦੇ ਦੇਵੇ, ਇਹ ਉਸ ਦਾ ਫਿਦਿਆ ਮੰਨਿਆ ਜਾਊ। ਫਿਰ ਉਹ ਬੰਦਾ ਨਾ ਤਾਂ ਰੋਜ਼ਾ ਮੌਕੇ ਤੇ ਰੱਖ ਸਕਦਾ ਹੈ, ਨਾ ਉਹ ਕਜ਼ਾ ਕਰ ਸਕਦਾ ਹੈ, ਫਿਰ ਉਸ ਦਾ ਫਿਦਿਆ ਦੇਣਾ ਹੀ ਉਸ ਦੇ ਰੋਜ਼ੇ ਦੀ ਤਰਫ ਤੋਂ ਕਾਫੀ ਹੋ ਜਾਊਗਾ।
ਜੀ, ਔਰ ਬਹੁਤ ਮਤਲਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਦੀਨ ਨੂੰ ਆਸਾਨ ਕਰਕੇ ਅੱਲਾਹ ਤਾਲਾ ਨੇ ਉਤਾਰਿਆ ਕਿ ਹਰ ਚੀਜ਼ ਦੇ ਵਿੱਚ ਕੁਛ ਨਾ ਕੁਛ ਗੁੰਜਾਇਸ਼ ਰੱਖੀ ਹੈ ਅੱਲਾਹ ਤਾਲਾ ਨੇ ਕਿ ਅਗਰ ਇਹ ਹੈ ਤਾਂ ਇਹ ਹੋ ਸਕਦਾ ਹੈ।
ਹਾਂ, ਬਿਲਕੁਲ, ਇਹੀ ਇਸ ਦੀਨ ਦਾ ਇਮਤਿਆਜ਼ ਹੈ। ਇਹੀ ਇਸ ਦੀਨ ਦਾ ਜੋ ਹੈ ਅੱਲਾਹ ਤਾਲਾ ਨੇ ਇੱਕ ਤੁਰਰਾ ਇਮਤਿਆਜ਼ ਦਿੱਤਾ ਹੈ ਕਿ ਇਸ ਦੇ ਅੰਦਰ ਬੰਦੇ ਨੂੰ ਆਸਾਨੀ। ਮਿਸਾਲ ਦੇ ਤੌਰ ਤੇ ਤੁਸੀਂ ਨਮਾਜ਼ ਲੈ ਲਓ, ਖੜੇ ਹੋ ਕੇ ਨਹੀਂ ਪੜ੍ਹ ਸਕਦੇ ਹੈਗੇ, ਬੈਠ ਕੇ ਪੜ੍ਹ ਲਓ। ਅੱਲਾਹ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਬੈਠ ਕੇ ਨਹੀਂ ਪੜ੍ਹ ਸਕਦੇ, ਲੇਟ ਕੇ ਪੜ੍ਹ ਲਓ। ਲਓ, ਲੇਟ ਕੇ ਵੀ ਪੜ੍ਹ ਲਓ। ਯਾਨੀ ਜਿਸ ਹਾਲਤ ਦੇ ਅੰਦਰ ਬੰਦਾ ਹੈਗਾ, ਉਸ ਹਾਲਤ ਦੇ ਅੰਦਰ ਉਹ ਜਿੰਨੀ ਗੁੰਜਾਇਸ਼ ਰੱਖਦਾ ਹੈ, ਜਿੰਨੀ ਤਾਕਤ ਰੱਖਦਾ ਹੈ, ਜਿੰਨੀ ਕੁੱਵਤ ਰੱਖਦਾ ਹੈ, Islam ਉਸ ਤੋਂ ਉਸ ਦਾ ਹੀ ਮੁਤਾਲਬਾ ਕਰਦਾ ਹੈ। ਇਹ ਨਹੀਂ ਹੈ ਕਿ ਜੀ ਸਾਰਿਆਂ ਨੂੰ ਇਹ ਕਰਨਾ ਹੀ ਪਊਗਾ, ਸਾਰਿਆਂ ਨੇ ਇੱਕੋ ਹੀ ਉਹ ਕਰਨਾ ਹੈ। ਇਸ ਦੇ ਨਾਲ ਇਹ ਹੋ ਜਾਊਗਾ ਕਿ ਅਗਰ ਕੋਈ ਕਮਜ਼ੋਰ ਹੈ ਵਿਚਾਰਾ, ਕੋਈ ਮੁਸਾਫਿਰ ਹੈ, ਕੋਈ ਇਸ ਤਰ੍ਹਾਂ ਬੰਦਾ ਪਰੇਸ਼ਾਨ ਹਾਲ ਹੈ, ਉਸ ਦੇ ਉੱਪਰ ਗੋਇਆ ਕਿ ਇਹ ਜ਼ੁਲਮ ਹੋ ਜੂ, ਜਦ ਕਿ Islam ਜਿਹੜਾ ਹੈ ਜ਼ੁਲਮ ਨੂੰ ਖਤਮ ਕਰਨ ਦੇ ਲਈ ਆਇਆ ਹੈ, ਨਾ ਕਿ ਲੋਕਾਂ ਦੇ ਉੱਪਰ ਜ਼ੁਲਮ ਭਾਰੀ ਜੋ ਹੈ ਜ਼ੁਲਮ ਕਰਨ ਦੇ ਲਈ ਆਇਆ ਹੈ, ਲੋਕਾਂ ਦੇ ਉੱਪਰ ਭਾਰੀ ਬਣਨ ਦੇ ਲਈ ਆਇਆ ਹੈ। ਇਸ ਕਰਕੇ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਇਹੀ ਫਰਮਾਇਆ ਕਿ ਦੀਨ ਬੜਾ ਆਸਾਨ ਹੈ, ਜੋ ਬਸ਼ਰਤੇ ਕਿ ਇਸ ਦੇ ਉੱਪਰ ਚੱਲਣਾ ਚਾਹੇ।
ਬੇਸ਼ੱਕ। ਬਹੁਤ ਬਹੁਤ ਸ਼ੁਕਰੀਆ ਮੁਫਤੀ ਸਾਹਿਬ, ਮਾਸ਼ਾਅੱਲਾ ਬਹੁਤ ਅੱਛੀ ਨੌਲੇਜ ਦਿੱਤੀ ਹੈ। ਔਰ ਖਾਸ ਤੌਰ ਤੇ ਜੋ ਸਾਡੇ ਭਾਈ ਸਫ਼ਰ ਦੇ ਵਿੱਚ ਰਹਿੰਦੇ ਨੇ ਜਾਂ ਕੋਈ ਕਿਸੇ ਕਿਸਮ ਦੀ ਬਿਮਾਰੀ ਦੇ ਵਿੱਚ ਮੁਬਤਲਾ ਹਨ, ਉਹਨਾਂ ਦੇ ਵਾਸਤੇ ਮਤਲਬ ਕੀ ਰੁਖਸਤ ਹੈ Islam ਦੇ ਵਿੱਚ, ਉਹ ਸਾਰਾ ਕੁਝ ਤੁਸੀਂ ਦੱਸਿਆ। ਬਹੁਤ ਬਹੁਤ ਸ਼ੁਕਰੀਆ। ਆਉਣ ਵਾਲੇ ਸਮੇਂ ਦੇ ਵਿੱਚ ਇਨਸ਼ਾਅੱਲਾ ਅਲੱਗ-ਅਲੱਗ ਟੌਪਿਕਸ ਦੇ ਉੱਪਰ ਗੱਲ ਕਰਦੇ ਰਹਾਂਗੇ ਜੀ।
ਇਨਸ਼ਾਅੱਲਾ, ਇਨਸ਼ਾਅੱਲਾ, ਜ਼ਰੂਰ।
ਸ਼ੁਕਰੀਆ ਜੀ, ਜਜ਼ਾਕ ਅੱਲਾਹ।